2 june 1984 ਦੇ ਦਿਨ ਸਰਕਾਰ ਦਾ ਕੀ ਰੋਲ ਸੀ? ਇੰਦਰਾ ਗਾਂਧੀ ਦੇ ਕੀ ਉਦੇਸ਼ ਸਨ? ਸੰਤ ਭਿੰਡਰਾਂਵਾਲਾ ਕਿਹੜੀ ਨੀਤੀ ਅਪਣਾਉਣ ਬਾਰੇ ਸੋਚ ਰਹੇ ਸਨ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਾਣਨ ਲਈ ਇਸ ਵੀਡੀਓ ਨੂੰ ਅੰਤ ਤੱਕ ਵੇਖੋ। 2 june 1984 ਦੇ ਕਰਫਿਊ ਦੌਰਾਨ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ ਪੱਤਰਕਾਰ ਪਹੁੰਚੇ। ਇਹਨਾਂ ਪੱਤਰਕਾਰਾਂ ਨੂੰ ਡਿਪਟੀ ਕਮਿਸ਼ਨਰ ਵੱਲੋਂ ਪਛਾਣ ਪੱਤਰ ਤੇ ਕਰਫਿਊ ਪਾਸ ਮਿਲੇ ਹੋਏ ਸਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸ਼੍ਰੀ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਦੌਰਾਨ ਕੁਝ ਬਿਆਨ ਜਾਰੀ ਕੀਤੇ ਸਨ। ਸ਼੍ਰੀ ਦਰਬਾਰ ਸਾਹਿਬ ਉੱਤੇ ਗੋਲੀਆਂ ਚਲਵਾ ਕੇ ਕਾਂਗਰਸ ਸਰਕਾਰ ਨੇ ਨਵੀਂ ਜੰਗ ਦੀ ਸ਼ੁਰੂਆਤ ਕਰੀ ਹੈ। ਦਰਬਾਰ ਸਾਹਿਬ ਉੱਪਰ ਲੱਗੀ ਇੱਕ ਇੱਕ ਗੋਲੀ ਸੰਸਾਰ ਵਿਚਲੇ ਹਰੇਕ ਸਿੱਖ ਦੇ ਸੀਨੇ ਵਿੱਚ ਲੱਗੀ ਹੈ। ਇਸ ਕਰਕੇ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਮਹਾਨ ਕੁਰਬਾਨੀਆਂ ਲਈ ਤਤਪਰ ਰਹੇ। ਬੱਬਰ ਖਾਲਸਾ ਦੇ ਸਰਦਾਰ ਮਹਿੰਗਾ ਸਿੰਘ, ਜੋ ਕਿ ਕੱਲ੍ਹ ਦੇ ਹਮਲੇ ਦੇ ਵਿੱਚ ਸ਼ਹੀਦ ਹੋ ਗਏ ਹਨ, ਦਾ ਅੰਤਿਮ ਸੰਸਕਾਰ ਮੰਜੀ ਸਾਹਿਬ ਦੇ ਬਾਹਰ ਪਾਣੀ ਦੀ ਟੈਂਕੀ ਪਾਸ ਕੀਤਾ ਗਿਆ। ਸੰਤ ਭਿੰਡਰਾਂਵਾਲੇ ਦੇ ਜੋ